ਕਦੀ ਕਿਸੇ ਬੰਦੇ ਦੇ ਵਿੱਚ ਦੋ ਤਰ੍ਹਾਂ ਦੀ ਬਿਰਤੀ ਨਾ ਪੈਦਾ ਹੋ ਜਾਏ। ਇਹ ਮਸਕੀਨ ਸਾਹਿਬ ਬਸ ਅਕਸਰ ਕਹਿੰਦੇ ਹੁੰਦੇ ਸਨ। ਉਹ ਦੋ ਤਰ੍ਹਾਂ ਦੀ ਬਿਰਤੀ ਕੀ? ਇੱਕ ਬੰਦਾ ਪਰਾਈ ਆਸ ਤੇ ਨਾ ਜੀਏ ਤੇ ਦੂਜਾ ਰੱਬ ਮਿਹਰ ਕਰੇ ਬੰਦੇ ਅੰਦਰ ਪਰਾਈ ਤਾਤ ਨਾ ਪੈਦਾ ਹੋ ਜਾਏ। ਇਸ ਲਫ਼ਜ਼ ਨੂੰ ਫਿਰ ਸੁਣਿਓ, ਪਰਾਈ ਆਸ ਤੇ ਪਰਾਈ ਤਾਤ, ਇਹ ਦੋਨੋਂ ਅੰਦਰ ਨੂੰ ਰੋਲ ਕੇ ਰੱਖ ਦਿੰਦੀਆਂ ਨੇ। ਪਰਾਈ ਆਸ ਕਿਵੇਂ? ਜਿਹੜਾ ਬੰਦਾ ਦੂਜੇ ਦੇ ਹੱਥ ਵੱਲ ਵੇਖਣ ਲੱਗ ਪਵੇ, ਜਿੰਨਾ ਮਰਜ਼ੀ ਉਹਦੇ ਘਰ ਵਿੱਚ ਆ ਜਾਓ, ਫਿਰ ਵੀ ਬਗਾਨੇ ਦੀ ਆਸ ਤੇ ਜੀਂਦਾ ਹੈ। ਇਸੇ ਕਰਕੇ ਗੁਰੂ ਜੀ ਨੇ ਬਾਣੀ 'ਚ ਕਿਹਾ, ਆਸਾ ਕਰੀਐ RAM ਕੀ ਅਵਰੈ ਆਸ ਨਿਰਾਸ। ਆਸ ਸਿਰਫ ਪਰਮਾਤਮਾ ਦੀ। ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਇ ਕਬ ਗਲ ਲਾਵੇਂਗੇ। ਮਹਾਰਾਜ ਨੇ ਬਾਣੀ 'ਚ ਕਿਹਾ, ਕਬੀਰ ਸਾਹਿਬ ਉਹਨਾਂ ਨੇ ਕਿਹਾ ਆਸ ਰਾਮ ਦੀ। ਬਾਬਾ ਫਰੀਦ ਸਾਹਿਬ ਕਹਿੰਦੇ ਨੇ ਦੂਜੇ ਦੇ ਬੂਹੇ ਤੇ ਬਹਿਣ ਤੋਂ ਪਹਿਲਾਂ ਮੇਰੇ ਸਰੀਰ ਵਿੱਚੋਂ ਜਿੰਦ ਕੱਢ ਲਈ, ਮੈਂ ਦੂਜੇ ਦੀ ਆਸ ਤੇ ਨਹੀਂ ਜੀਣਾ ਚਾਹੁੰਦਾ। ਬਾਰ ਪਰਾਏ ਬੈਸਣਾ, ਇਹ ਪਰਾਈ ਆਸ ਹੈ ਜੀ। ਬਾਰ ਪਰਾਏ ਬੈਸਣਾ ਸਾਈਂ ਮੁਝੈ ਨ ਦੇ, ਜੇ ਤੂੰ ਏਵੈ ਰਖਸੀ ਜੀਉ ਸਰੀਰੋ ਲੈ। ਮੈਂ ਫਿਰ ਬੇਨਤੀ ਕਰਾਂ, ਪਰਾਈ ਆਸ ਕਦੀ ਇੱਥੋਂ ਤੱਕ ਮੈਂ ਕਹਿਣਾ ਵਾਹਿਗੁਰੂ ਇੰਨੀ ਸਮਰੱਥਾ ਦਈ ਕਿ ਸਿੱਖ ਨੂੰ ਮਰਦੇ ਦਮ ਤੱਕ ਆਪਣੇ ਬੱਚਿਆਂ ਦੀ ਆਸ ਵੀ ਨਾ ਰੱਖਣੀ ਪਵੇ। ਤੂੰ ਇੰਨਾ ਭਰੋਸਾ ਦੇ ਦੀ, ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਪਰਾਈ ਆਸ ਅੰਦਰ ਨੂੰ ਗੁਰਮੁਖੋ ਖੰਡਾ ਦਿੰਦੀ। ਦੂਜੀ ਮੈਂ ਬੇਨਤੀ ਕਰਾਂਗਾ, ਪਰਾਈ ਤਾਤ, ਇਹ ਤਾਂ ਤਬਾਹੀ ਇੰਨੀ ਕਰਦੀ ਹੈ, ਰਹਿ ਰੱਬ ਦਾ ਨਾਂ। ਤਾਤ ਦਾ ਅਰਥ ਈਰਖਾ ਆਪਾਂ ਕਰਨੇ ਆ, ਕਿਸੇ ਦੂਜੇ ਨੂੰ ਵੇਖ ਕੇ ਸੜੀ ਜਾਣਾ। ਇੱਥੋਂ ਤੱਕ ਗੁਰੂ ਸਾਹਿਬ ਬਚਨ ਕਰਦੇ ਆ ਇਤਿਹਾਸ ਵਿੱਚ, ਕਹਿੰਦੇ ਜਦੋਂ ਕੋਈ ਕਿਸੇ ਨੂੰ ਮਿਲੀ ਕੋਈ ਦਾਤ ਲੈ ਕੇ ਈਰਖਾ ਕਰਦਾ ਨਾ, ਉਹ ਖਿਮਾ ਕਰਿਓ, ਭਾਵੇਂ ਸਾਰੀ ਜ਼ਿੰਦਗੀ ਮੱਥੇ ਗੁਰੂ ਗ੍ਰੰਥ ਸਾਹਿਬ ਅੱਗੇ ਰੜਕੀ ਜਾਏ, ਮੈਂ ਦਾਅਵਾ ਨਹੀਂ ਕਰਦਾ, ਉਹਦਾ ਭਲਾ ਕਦੀ ਨਹੀਂ ਹੋ ਸਕਦਾ। ਕਿਉਂ ਜੀ? ਗੁਰੂ ਸਾਹਿਬ ਕਹਿੰਦੇ ਜਿਸ ਬੰਦੇ ਨੂੰ ਦਾਤ ਦਿੱਤੀ ਪਰਮਾਤਮਾ ਨੇ, ਉਹਨੂੰ ਵੇਖ ਕੇ ਤੂੰ ਈਰਖਾ ਕਰਨਾ, ਪਰਮਾਤਮਾ ਖੁਸ਼ ਨਹੀਂ ਹੋਣਾ। ਪਰਮਾਤਮਾ ਜੀ ਕਹਿੰਦੇ ਆ ਦੇਣ ਵਾਲਾ ਮੈਂ ਕਹਾਂ, ਮੇਰੀ ਦਿੱਤੀ ਦਾਤ ਨੂੰ ਲੈ ਕੇ ਤੈਨੂੰ ਸਾੜਾ ਕਿਉਂ ਹੁੰਦਾ ਪਿਆ? ਜਿਸ ਤੂੰ ਦੇਹ ਤਿਸੈ ਕਿਆ ਚਾਰਾ। ਜਿਸ ਬੰਦੇ ਅੰਦਰ ਪਰਾਈ ਆਸ ਤੇ ਪਰਾਈ ਤਾਤ, ਮੈਂ ਤਾਂ ਸ਼ਬਦ ਕਿਹਾ, ਜਿਸ ਦੇ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੀ ਭਲਾ। ਜਿਸ ਬੰਦੇ ਅੰਦਰ ਪਰਾਈ ਤਾਤ ਤੇ ਈਰਖਾ ਨਾਲ ਭਰਿਆ ਪਿਆ, ਉਸ ਬੰਦੇ ਦਾ ਕਦੀ ਭਲਾ ਨਹੀਂ ਹੋ ਸਕਦਾ। ਇਸੇ ਕਰਕੇ ਗੁਰੂ ਸਾਹਿਬ ਨੇ ਬਾਣੀ 'ਚ ਕਿਹਾ ਕਿ ਪਰਾਈ ਤਾਤ ਕਰਕੇ ਐਕਸ਼ਨ ਲੈਣਾ, ਕਰਮਾਂ ਕਰਕੇ ਕਿਸੇ ਦਾ ਮਾੜਾ ਕਰਨਾ ਦੂਰ ਦੀ ਗੱਲ, ਪਰਾਈ ਤਾਤ ਕਰਕੇ ਚਿੱਤ ਵਿੱਚ ਫੁਰਨਾ ਨਹੀਂ ਬਣਾਉਣਾ ਚਾਹੀਦਾ ਬੁਰੇ ਦਾ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਮੈਂ ਸੱਚੀ ਤੁਹਾਨੂੰ ਦੱਸਾਂ, ਕਦੀ ਮੈਂ, ਖਿਮਾ ਕਰਿਓ, ਇਹ ਨਹੀਂ ਕਿ ਮੈਂ ਬ੍ਰਹਮ ਗਿਆਨੀ ਹਾਂ ਕੋਈ, ਇਸੇ ਤੇ ਗੁਰੂ ਦੇ ਸ਼ਬਦ ਮੈਂ ਤੁਹਾਨੂੰ ਸੁਣਾਈ ਜਾ ਰਿਹਾ, ਮੈਂ ਕਦੀ ਆਪਣਾ ਤਜਰਬਾ ਸਾਂਝਾ ਨਹੀਂ ਕੀਤਾ। ਪਰ ਇੱਕ ਗੱਲ ਪੱਕੀ ਜੇ, ਬੁਰਾ ਕਰਨ ਵਾਲੇ ਦਾ ਉਲਟਾ ਬੁਰਾ ਕਰਦਿਆਂ ਕਦੀ ਭਲਾ ਨਹੀਂ ਹੁੰਦਾ। ਜਿੰਨਾ ਕੋਈ ਬੁਰਾ ਕਰੇ, ਓਨਾ ਗੁਰੂ ਕੀ ਬਾਣੀ ਨਾਲ ਜੁੜ ਜਾਓ, ਉਹਦਾ ਜਵਾਬ ਫਿਰ ਗੁਰੂ ਦਿੰਦਾ, ਬੰਦਾ ਨਹੀਂ ਦਿੰਦਾ ਹੁੰਦਾ। ਮੈਂ ਅੱਜ ਥੋੜ੍ਹੀਆਂ ਜਿਹੀਆਂ ਬੇਨਤੀਆਂ ਕਰਨੀਆਂ ਨੇ ਅੱਜ। ਦੇਖੋ, ਇੱਧਰ ਸਤਿਗੁਰੂ ਜੀ ਦੇ ਘਰ 'ਚ ਖੁਸ਼ੀ ਦਾ ਮੌਕਾ ਆ ਗਿਆ, ਦੂਜੇ ਪਾਸੇ ਪਰਾਈ ਆਸ ਤੇ ਪਰਾਈ ਤਾਤ ਤੇ ਜੀਣ ਵਾਲਾ ਪ੍ਰਿਥੀ ਚੰਦ ਬਾਬਾ, ਉਹਨੇ ਸਭ ਤੋਂ ਪਹਿਲਾਂ ਸੋਚਿਆ, ਅਜੇ ਉਹਨੂੰ ਪਤਾ ਨਹੀਂ ਘਰ ਸੰਤਾਨ ਆਉਣ ਵਾਲੀ ਹੈ। ਉਹਨੇ ਪਰਾਈ ਆਸ ਰੱਖੀ ਹਕੂਮਤ ਦੀ। ਇਸੇ ਸਮੇਂ ਦੇ ਦਰਮਿਆਨ ਉਹ ਸੁਲੀ ਖਾਨ ਨੂੰ ਚਾੜ੍ਹ ਕੇ ਲਿਆਇਆ। ਮੈਂ ਇਕੱਲੀ ਸਾਖੀ ਨਹੀਂ, ਕਿਉਂਕਿ ਗੁਰੂ ਗ੍ਰੰਥ ਸਾਹਿਬ 'ਚ ਇਹ ਸ਼ਬਦ ਹੈ। ਮੈਂ ਕਹਿੰਦਾ, ਸਤਿਗੁਰੂ, ਤੇਰੇ ਤੋਂ ਕੁਰਬਾਨ ਜਾਵਾਂ, ਤੁਸੀਂ ਆਪਣੇ ਪੁੱਤਰ ਦੇ ਉਸ ਵਕਤ ਦੇ ਹਮਲਿਆਂ ਦੇ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰ ਦਿੱਤੇ। ਸ਼ਾਇਦ ਤਾਰਕਿਕ ਬਿਰਤੀ ਇਸ ਸਾਖੀ ਨੂੰ ਬਹੁਤ ਦੇਰ ਦੀ ਖੰਡਨ ਕਰ ਦਿੰਦੀ ਕਿ ਹੋ ਹੀ ਨਹੀਂ ਸਕਦਾ। ਸੁਲਹੀ ਪ੍ਰਿਥੀ ਆਸ ਰੱਖਦਾ, ਬਾਬਾ ਪ੍ਰਿਥੀ ਚੰਦ ਸੁਲਹੀ ਨਾਲ ਉਹਦਾ ਸੰਬੰਧ ਹੈ। ਉਹ ਸਰਕਾਰੇ ਦਰਬਾਰੇ ਕਹਿੰਦਾ, ਹੱਕਦਾਰ ਮੈਂ ਖਾਂ। ਪਰ ਜਦੋਂ ਸੁਲਹੀ ਖਾਨ ਦੇ ਕੋਲ ਜਾਂਦਾ ਹੈ, ਉਹਨੂੰ ਚਾੜ੍ਹ ਕੇ ਲਿਆਉਂਦਾ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਬਚਨ ਹੈ ਕਿ ਗੁਰੂ ਅਰਜਨ ਦੇਵ ਜੀ ਦੇ ਪ੍ਰਤੀ ਉਹ ਰੱਜ ਕੇ ਜ਼ਹਿਰ ਉਗਲਦਾ ਹੈ, ਜੋ ਕੁਝ ਬੋਲ ਸਕਦਾ ਹੈ। ਤੇ ਹਕੂਮਤ ਅੱਜ ਦੀ ਨਹੀਂ, ਯਾਦ ਰੱਖਿਓ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਅੱਜ ਤੱਕ ਸਦੀਆਂ ਹੋ ਚੁੱਕੀਆਂ ਨੇ, ਹਕੂਮਤ ਕਦੀ ਨਹੀਂ ਚਾਹੇਗੀ ਸਿੱਖੀ ਦੀ ਪ੍ਰਫੁੱਲਤਾ ਹੋਵੇ। ਉਹ ਕਿਸੇ ਨਾ ਕਿਸੇ ਤਰੀਕੇ ਨਾਲ ਸਿੱਖਾਂ ਦੇ ਵਿੱਚ ਆਪਸੀ ਸ਼ੰਕੇ ਪੈਦਾ ਕਰ ਕਰਕੇ ਘਰੇਲੂ ਜੰਗ ਤੇ ਘਰੇਲੂ ਮੰਦੀ ਵਾਰਤਾਲਾਪ ਹਮੇਸ਼ਾ ਹੀ ਕਰਾਂਦੀ ਰਹਿੰਦੀ ਹੈ। ਇਹ 'ਚ ਕੋਈ ਸ਼ੱਕ ਨਹੀਂ, ਮੈਂ ਕਿਸੇ ਦੇ ਤਰਕ ਕਰਕੇ ਨਹੀਂ ਕਹਿ ਰਿਹਾ, ਸਦੀਆਂ ਲੰਘ ਚੁੱਕੀਆਂ। ਬਾਬਾ ਪ੍ਰਿਥੀ ਚੰਦ ਸੁਲੀ ਨੂੰ ਚਾੜ੍ਹ ਕੇ ਲਿਆਇਆ। ਗੁਰੂ ਅਰਜਨ ਦੇਵ ਬਿਲਕੁਲ ਨਿਸ਼ਚਿੰਤ ਨੇ, ਕਿਉਂਕਿ ਅਗਲੀਆਂ ਸਾਰੀਆਂ ਜਿਹੜੀਆਂ ਘਟਨਾਵਾਂ ਤੇ ਬਾਣੀ ਹੈ, ਉਹ ਇਸੇ ਗੱਲ ਤੇ ਆਉਣੀ, ਮੈਨੂੰ ਰੱਬ ਤੇ ਭਰੋਸਾ। ਤੁਹਾਨੂੰ ਸਭ ਨੂੰ ਪਤਾ ਹੈ, ਸੁਲੀ ਖਾਂ ਚੜ੍ਹ ਕੇ ਆ ਗਿਆ। ਤੇ ਯਾਦ ਰੱਖਿਓ, ਅੰਦਰ ਦੀ ਅਡੋਲਤਾ ਵੀ ਰੱਬ ਮਿਹਰ ਕਰੇ ਤੇ ਮਿਲਦੀ ਏ, ਹਰ ਬੰਦਾ ਨਹੀਂ ਸਹਿ ਸਕਦਾ।